ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਦੋਸਤੋ, ਸਾਡੇ ਚੈਨਲ MALWA SALE PURCHASE ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਜੀ BREZZA VDI showroom condition ਗੱਡੀ। ਦੋਸਤੋ, ਜੇਕਰ ਤੁਸੀਂ ਵੀ ਕੁਝ ਵੇਚਣ ਦੀ ਐਡ ਕਰਵਾਉਣੀ ਹੋਵੇ ਤਾਂ ਉਸ ਦੀਆਂ 5-7 ਫੋਟੋਆਂ ਸਾਡੇ ਨੰਬਰ ਤੇ ਸੈਂਡ ਕਰ ਸਕਦੇ ਹੋ ਜੀ। ਗੱਲ ਕਰੀਏ ਗੱਡੀ ਦੀ ਤਾਂ ਬਿਲਕੁਲ ਕੋਕਾ ਪੀਸ ਸਾਫ ਸੁਥਰੀ ਗੱਡੀ ਹੈ ਜੀ, ਸਾਰੀ ਓਰੀਜਨਲ ਪੇਂਟ ਦੀ ਹੈ ਜੀ। ਮਾਡਲ ਇਹ ਹੈਗੀ ਹੈ ਜੀ 2016 ਤੇ HR number ਆ ਜੀ ਇਹ। ਇੰਜਣ ਗੇਅਰ ਵਿੱਚ ਕੋਈ ਦਿੱਕਤ ਨਹੀਂ ਜੀ। ਟਾਇਰਾਂ ਦੀ ਕੰਡੀਸ਼ਨ ਹੈਗੀ ਹੈ ਜੀ ਇਹਦੇ 70 ਪੈਸਿਆਂ ਦੇ ਲਗਭਗ। ਵਧੀਆ ਟੌਪ ਦੇ ਨਵੇਂ ਅਲਾਏ ਵੀ ਲੱਗੇ ਹੋਏ ਆ ਜੀ। ਵਿੱਚੋਂ ਗੱਡੀ ਦੀ ਕੰਡੀਸ਼ਨ ਦੀ ਗੱਲ ਕਰੀਏ ਤਾਂ 2020-21 ਮਾਡਲ ਵਰਗੀ ਪਈ ਹੈ ਜੀ। ਟੱਚ ਸਕਰੀਨ ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਵਧੀਆ ਨਵੇਂ ਸੀਟ ਕਵਰ ਹੈ ਜੀ। ਸਟਿੱਪਣੀ ਵੀ ਨਵਿਆਂ ਦੇ ਵਰਗੀ ਪਈ ਹੈ ਲਗਭਗ ਜੀ। ਇਹਦੀ ਲੋਕੇਸ਼ਨ ਹੈਗੀ ਆ ਜੀ ਮਾਨਸਾ ਜ਼ਿਲ੍ਹੇ ਦਾ ਬੁਢਲਾਡਾ ਏਰੀਆ। ਡਿਮਾਂਡ ਇਹਦੀ ਹੈਗੀ ਹੈ ਜੀ 6,15,000 ਰੁਪਏ। ਬਾਕੀ ਬਾਈ ਕਹਿੰਦਾ ਮੌਕੇ ਤੇ ਮਾਣ ਤਾਣ ਕਰ ਦਿਆਂਗੇ।
ਚਾਹਵਾਨ ਵੀਰ ਸਕਰੀਨ ਉੱਪਰ ਚੱਲ ਰਹੇ ਨੰਬਰ 8427072201 ਤੇ ਸੰਪਰਕ ਕਰ ਸਕਦੇ ਨੇ ਜੀ। ਵੀਡੀਓ ਨੂੰ ਦੇਖਣ ਲਈ ਦੋਸਤੋ ਤੁਹਾਡਾ ਧੰਨਵਾਦ।